ਗੁਰਲੀਨ ਨੇ ਨਹੀਂ ਅੱਜ ਜਾਣਾ, ਗੁਰਲੀਨ ਨੂੰ ਛੁੱਟੀ ਆ, ਮੈਂ ਇਕੱਲਿਆਂ ਜਾਣਾ ਵਾ।
ਅੱਛਾ।
ਹਾਂ, ਤੇ ਤੂੰ ਮੇਰੇ ਨਾਲ ਹੀ ਬਹਿ ਤੇ ਆ ਚੱਲੀਏ।
ਨਹੀਂ, ਬਹੁਤੀ ਦਵਾਈ ਦਾ ਨੁਕਸਾਨ ਹੋ ਜਾਂਦਾ ਨਾ ਫਿਰ ਖਾਦਿਆਂ, ਆਂਦੇ ਗੁਰਦੇ ਵੀ ਖਰਾਬ ਹੋ ਜਾਂਦੇ ਆ, ਤੇ ਮੈਨੂੰ ਤਾਂ ਖਵਾਉਂਦੇ ਵੀ ਇਹ ਧੱਕੇ ਨਾ ਵਾ।
ਵੇਖਿਆ, ਉਹ ਗੱਲ ਹੋਈ ਨਾ ਜਿਹੜੀ ਮੈਂ ਸੋਚਣ ਦੀ ਆ, ਇਹ ਤੇ ਡਰਾਮੇ ਦਈ ਆ ਕਰਨ। ਹਾਏ, ਤੂੰ ਕਿੱਦਾਂ ਦੀ ਏਡਾ ਵੱਡਾ ਝੂਠ ਬੋਲਣ ਤੋਂ ਪਹਿਲਾਂ ਤੂੰ ਇੱਕ ਵਾਰੀ ਵੀ ਨਹੀਂ ਸੋਚਿਆ, ਹੁਣ ਕਦ ਲਈ ਦਈ ਆ ਮਾਫੀਆਂ ਮੰਗਣ?
ਹਾਂ ਦੀਦੀ, ਮੰਮੀ ਨੂੰ ਨਾ ਕੁਝ ਵੀ ਦੱਸਿਓ, ਮੈਂ ਨਾ ਤੁਹਾਡੇ ਅੱਗੇ ਹੱਥ ਜੋੜਨੀ ਆ। ਨੀ ਤੇਰੇ ਕੀ ਮਨ 'ਚ ਆ ਵੀ ਮੇਰੇ ਅੱਗੇ ਹੱਥ ਜੋੜੇਗੀ, ਤਰਲੇ ਮਾਰੇਗੀ? ਮੈਂ ਕਦੇ ਵੀ ਨਹੀਂ ਮਾਰਦੀ, ਜਾ ਕਰ ਲੈ ਜੋ ਤੇ ਕੋ ਹੁੰਦਾ ਏ।
ਮੈਂ ਕੀ ਕਰਨਾ ਵਾ, ਕਰਨਗੇ ਤੇ ਹੁਣ ਮੰਮੀ ਹੁਣੀ, ਪਰ ਤੈਨੂੰ ਨਾ ਆਹ ਸਭ ਕੁਝ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਇਹ ਕਿੱਦਾਂ ਦਾ ਕੰਮ ਹੋਇਆ ਪਹਿਲਾਂ?
ਤੇਰੀ ਗੱਲ ਤੇ ਯਕੀਨ ਹੀ ਨਹੀਂ ਕਰਨਾ, ਕੀ ਜਾ ਕੇ ਮੰਮੀ ਉਹਨਾਂ ਨੂੰ ਦੱਸੇਂਗੀ?
ਕਰਨਾ ਕਿਉਂ ਨਹੀਂ ਯਕੀਨ? ਜਦੋਂ ਤੈਨੂੰ ਖੜਿਆ ਨਾ ਤੂੰ ਤੇ ਡਾਕਟਰ ਕੋਲ, ਤੇ ਆਪੇ ਸਾਰੀ ਸੱਚਾਈ ਸਾਹਮਣੇ ਆ ਜਾਣੀ ਆ। ਤਾਂ ਹੀ ਤੇ ਦਿਨਾਂ ਤੇ ਪਖੰਡ ਕਰਨ ਦੀ ਆ ਕਿ ਮੈਂ ਦਵਾਈ ਲੈਣ ਨਹੀਂ ਜਾਣਾ, ਮੈਂ ਕਿਸੇ ਡਾਕਟਰ ਕੋਲ ਨਹੀਂ ਜਾਣਾ ਹੈਗਾ।
ਜਾ ਕੋਈ ਗੱਲ ਨੀ, ਲੈ ਆ ਮੰਮੀ ਉਹਨਾਂ ਨੂੰ, ਤੈਨੂੰ ਮੈਂ ਦੱਸਾਂਗੀ।
ਕੋਈ ਨਹੀਂ, ਮੈਂ ਲੈ ਕੇ ਆਉਂਦੀ ਆ।
ਵੇਖ ਲੈਨੇ ਤੇਰੀ ਯਕੀਨ ਆਉਂਦਾ ਗੱਲ ਤੇ ਕਿ ਮੇਰੀ ਤੇ ਆਉਂਦਾ ਵਾ।
ਆਜ ਨਾ ਉਹਨਾਂ ਨੂੰ ਯਕੀਨ, ਹਮੇਸ਼ਾ ਤੇਰੀ ਨਹੀਂ ਚੱਲਦੀ ਰਹਿਣੀ। ਸੱਚ ਨਾ ਬਹੁਤਾ ਦਿਨ ਛੁਪਿਆ ਨਹੀਂ ਰਹਿੰਦਾ ਹੁੰਦਾ।
ਹਾਏ, ਹੁਣ ਮੈਂ ਕੀ ਕਰਾਂ? ਇਹਨੂੰ ਤਾਂ ਸਾਰਾ ਹੀ ਪਤਾ ਲੱਗ ਗਿਆ, ਇਹਨੇ ਮੰਮੀ ਨੂੰ ਸੱਦ ਲਿਆਉਣਾ ਵਾ। ਏਦਾਂ ਕਰਨੀ, ਮੈਂ ਉਹਨੂੰ ਫੋਨ ਲਾਉਂਦੀ ਆ।
ਮੰਮੀ, ਹਾਏ ਹਾਏ, ਹੁਣ ਮੰਮੀ ਕਿੱਥੇ ਚਲ ਗਏ ਨੇ? ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰ ਨੂੰ ਚਲ ਜਾਂਦੇ ਆ। ਮੰਮੀ!
ਨੀ ਕੀ ਹੁਣਾ ਵਾ, ਪੰਗਾ ਪੈ ਗਿਆ। ਮੇਰੀ ਜਠਾਣੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਮੈਂ ਤੇਰੇ ਨਾਲ ਕਰਨ ਦੀ ਆ, ਤੇ ਉਹ ਮੇਰੀ ਸੱਸ ਨੂੰ ਛੱਡਣ ਗਈ ਹੈ, ਤੇ ਹੁਣ ਮੈਨੂੰ ਦੱਸ ਮੈਂ ਕੀ ਕਰਾਂ? ਮੇਰਾ ਤਾਂ ਦਿਮਾਗ ਵੀ ਨਹੀਂ ਚੱਲਣ ਡਿਆ ਹੁਣ। ਚੱਲ ਠੀਕ ਆ, ਕੋਈ ਗੱਲ ਨੀ, ਮੈਂ ਏਦਾਂ ਹੀ ਕਰਨੀ ਆ ਤੇ ਇੱਥੇ ਆਵਾਂਗੇ ਤੇ ਸਾਂਭ ਲਈ ਸਭ ਕੁਝ। ਬਾਕੀ ਤੂੰ ਪੈਸੇ ਦੀ ਨਾ ਕਰੀ, ਪੈਸੇ ਜਿੰਨੇ ਵੀ ਮੂੰਹ ਮੰਗੇ ਆਖੇਂਗੀ ਨਾ, ਓਨੇ ਪੈਸੇ ਮੈਂ ਦਾਂਗੀ। ਚੱਲ ਠੀਕ ਆ ਫਿਰ, ਚੰਗਾ। ਏਦਾਂ ਕਰਨੀ ਆ, ਹੁਣ ਮੈਂ ਉਹ ਕਰ ਲੈਣੀ ਆ।
ਮੰਮੀ, ਤੁਸੀਂ ਇੱਥੇ ਕੀ ਕਰਨ ਦੇ ਹੋ?
ਮੈਂ ਕੀ ਕਰਨਾ ਸੀ, ਉਹ ਵੱਲਾਂ ਵੱਲਾਂ ਵੇਖਣ ਡਈ ਹਾਂ। ਮੈਂ ਕਿਹਾ ਜੇ ਕੋਈ ਸਬਜ਼ੀ ਹੈਗੀ ਹੈ ਤਾਂ ਮੈਂ ਤੋੜ ਕੇ ਲਿਆਉਣੀ ਹੈ, ਤੇ ਉੱਥੇ ਹੁਣ ਕੁਝ ਵੀ ਨਹੀਂ। ਪਿੰਦਰ ਨਾਲ ਮੈਂ ਗੱਲ ਕਰਨੀ ਆ ਵੀ ਇਹਨੂੰ ਵਾਹ ਦੇ ਥਾਂ ਨੂੰ ਗਾਂ ਸਿਆਲ ਵਾਲੀ ਨਾ ਸਬਜ਼ੀ ਲਾਈਏ।
ਮੰਮੀ, ਸਬਜ਼ੀਆਂ ਛੱਡੋ ਤੇ ਆਪਣੀ ਨਿੱਕੀ ਨੌਂ ਵੱਲ ਵੇਖੋ ਕੀ ਪਖੰਡ ਦਈ ਆ ਕਰਨ। ਇਹੋ ਜਿਹੀ ਤੁਸੀਂ ਦਾਦੀ ਬਣਨ ਵਾਲੇ ਹੋ, ਹੈ ਤੇ ਕੁਝ ਵੀ ਨਹੀਂ ਆ, ਝੂਠ ਮਾਰਨ ਦੀ ਆ ਉਹ।
ਹਾਏ ਨਾ ਉਹ ਚੱਜ ਕਿਸੇ ਨਾਲ ਬੋਲ, ਕੀ ਡਈ ਬੋਲਣ ਮੇਰੇ ਨਾਲ?
ਮੰਮੀ, ਸੱਚ ਹੀ ਕਹਿੰਦੀ, ਮੈਂ ਝੂਠ ਥੋੜੀ ਕਹਿੰਦੀ ਆ।
ਨਹੀਂ, ਤੈਨੂੰ ਕੌਣ ਆਂਦਾ ਵਾ?
ਮੰਮੀ, ਮੈਨੂੰ ਕਿਹਨੇ ਕਹਿਣਾ ਵਾ, ਮੈਂ ਆਪਣੇ ਕੰਨਾਂ ਨਾਲ ਸੁਣ ਕੇ ਆਈ ਆ। ਆਪਣੀ ਸਹੇਲੀ ਨਾਲ ਦਈ ਸੀ ਫੋਨ ਤੇ ਗੱਲ ਕਰਨ ਕਿ ਆ ਜਿਹੜੀ ਦਵਾਈ ਦੀ ਮੈਂ ਤੈਨੂੰ ਫੋਟੋਆਂ ਪਾਈਆਂ ਵਾ, ਇਹਦਾ ਕੋਈ ਨੁਕਸਾਨ ਤੇ ਨਹੀਂ ਆ? ਮੇਰੀ ਸੱਸ ਮੈਨੂੰ ਧੱਕੇ ਨਾਲ ਖਵਾਉਂਦੀ ਆ। ਸ਼ੱਕ ਤੇ ਮੈਨੂੰ ਇਹਦੇ ਤੇ ਪਹਿਲਾਂ ਦਾ ਹੀ, ਪਰ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਕਿ ਤੁਸੀਂ ਕਿਹੜਾ ਮੇਰੇ ਤੇ ਯਕੀਨ ਕਰਨਾ ਵਾ। ਜਿੱਦਣ ਇਹਦੀ ਸੱਚਾਈ ਦਾ ਪਤਾ ਲੱਗੂਗਾ ਨਾ, ਫੇਰ ਹੀ ਮੈਂ ਤੁਹਾਨੂੰ ਦੱਸਾਂਗੀ।
ਨਹੀਂ, ਏਦਾਂ ਦਾ ਵੀ ਕੋਈ ਝੂਠ ਮਾਰਦਾ, ਤੈਨੂੰ ਭੁਲੇਖਾ ਲੱਗਾ ਹੋਣਾ ਵਾ।
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਮੈਨੂੰ ਦੱਸ ਕਾਹਦਾ ਭੁਲੇਖਾ ਲੱਗਣਾ ਵਾ? ਆ ਜਿਹੜੀਆਂ ਉਲਟੀਆਂ ਕਰਦੀ ਹੁੰਦੀ ਸੀ ਨਾ, ਉਹ ਦਵਾਈ ਕਰਕੇ ਕਰਦੀ ਸੀ ਕਿ ਜਿਹੜੀ ਮੇਰੇ ਧੱਕੇ ਨਾਲ ਮੂੰਹ 'ਚ ਪਾਈ ਉਹ ਮੈਂ ਬਾਹਰ ਕੱਢਦਾ।
ਸਾਰੇ ਪਖੰਡ ਦਈ ਆ ਕਰਨ ਉਹ।
ਆਏ ਹਾਏ, ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਚੱਲ ਹਾਂ ਉਹਨੂੰ ਪੁੱਛਨੇ ਆ।
ਮੰਮੀ, ਮੇਰੀ ਸੁਣੋ ਗੱਲ, ਚੰਗੀ ਤਰ੍ਹਾਂ ਪੁੱਛੋ, ਦੀਆਂ ਗੱਲਾਂ ਵਿੱਚ ਨਾ ਆ ਜਾਓ। ਬੜੀ ਚਲਾਕ ਜੇ ਮੀਸਨੀ ਜੀ, ਤੁਸੀਂ ਝੱਟ ਹੀ ਉਹਦੇ ਮਗਰ ਲੱਗ ਜਾਂਦੇ ਹੋ।
ਨਹੀਂ, ਮਗਰ ਕਿਉਂ ਲੱਗਣਾ ਹੈ? ਅੱਜ ਪੂਰੀ ਸੱਚਾਈ ਕੱਢ ਕੇ ਛੱਡਾਂਗੇ ਕਿ ਇਹ ਥੋੜੀ ਗੱਲ ਹੈ।
ਹੋ ਗਏ ਨੰਬਰ ਵੀ ਡਿਲੀਟ ਕਰਤਾ।
ਨੀ ਡੈ ਪਈ ਆ ਪਖੰਡ ਕਰਨ।
ਹਾਏ ਹਾਏ ਮੰਮੀ, ਮੇਰੇ ਬੜੀ ਪੀੜ ਹੁੰਦੀ।
ਮੰਮੀ, ਕੁਝ ਨਹੀਂ ਹੋਣ ਦੇ ਨੂੰ, ਪਖੰਡ ਦੇਈ ਜੇ ਕਰਨੇ।
ਤੇ ਆਹ ਸੱਟ ਕਿੱਧਰ ਲੱਗੀ ਐ?
ਲੈ ਮੰਮੀ ਦੀ ਨੇ ਧੱਕਾ ਮਾਰਿਆ ਮੇਰੇ।
ਲੈ
ਹਾਏ ਮੰਮੀ, ਝੂਠ ਬੋਲਣ ਦੀ, ਮੈਂ ਤੈਨੂੰ ਕੁਝ ਵੀ ਨਹੀਂ ਕਿਹਾ ਹੈਗਾ।
ਨਾ ਤੂੰ ਤਾਂ ਬਾਹਰ ਮੈਨੂੰ ਹੋਰ ਕੁਝ ਆਖਣ ਡਈ, ਉਹ ਆਂਦੀ ਮੈਨੂੰ ਧੱਕਾ ਦੇ ਕੇ ਗਈ ਐ।
ਮੈਂ ਮੰਮੀ ਨੂੰ ਧੱਕਾ ਨਹੀਂ ਦਿੱਤਾ, ਪਖੰਡ ਦੇਈ ਆ ਕਰਨੇ।
ਮੰਮੀ, ਮੈਂ ਪਖੰਡੀ ਖਾਂਦੀ, ਮੈਨੂੰ ਨਾ ਛੇਤੀ ਕਿਤੇ ਲੈ ਜਾਓ, ਮੇਰੇ ਬੜੀ ਪੀੜ ਹੁੰਦੀ ਢਿੱਡ 'ਚ।
ਲੈ ਦੱਸ।
ਮੰਮੀ, ਪੀੜ ਨੂੰ ਕਾਹਦੀ ਹੋਣ ਦੀ ਹੈ ਤੇ ਕੁਝ ਵੀ ਨਹੀਂ ਆ।
ਹਾਏ ਮੰਮੀ, ਮੈਂ ਮਰ ਜਾਣਾ, ਮੈਂ ਨਹੀਂ ਬਚਣਾ।
ਤਾਂ ਉੱਠ ਮੰਜੇ ਤੇ ਹੋ। ਪਤਾ ਨਹੀਂ ਪਿੰਦਰ ਵੀ ਕਿੱਥੇ ਐ, ਮੈਂ ਕਿਹਨੂੰ ਆਖਾਂ ਹੁਣ?
ਮੰਮੀ, ਕਿਸੇ ਨੂੰ ਕੁਝ ਵੀ ਆਖਣ ਦੀ ਲੋੜ ਨਹੀਂ ਹੈਗੀ, ਪਖੰਡ ਦੀ ਹੈ ਸਾਰੇ ਕਰਨ, ਕੁਝ ਨਹੀਂ ਹੋਣ ਦਿਆ ਇਹਨੂੰ। ਮੈਂ ਤੁਹਾਨੂੰ ਆਖ ਕੇ ਵੀ ਆਈ ਹਾਂ ਵੀ ਉਹਨੇ ਪਖੰਡ ਕਰਨਾ ਤੇ ਉਹ ਗੱਲ ਫੇਰ ਹੋਈ ਨਾ, ਉਹ ਲੱਗ ਪਈ ਕਰਨ ਤੇ ਤੁਸੀਂ ਉੱਤੇ ਯਕੀਨ ਕਰਨ ਲੱਗ ਪਏ ਹੋ। ਮੇਰੀ ਗੱਲ ਸੁਣੀ, ਕਾਹਦੇ ਲਈ ਨਹੀਂ ਡਰਾਮੇ ਜੇ ਕਰਨ ਹੁਣ?
ਮੈਂ ਕਾਹਦੇ ਦੀਦੀ ਡਰਾਮੇ ਕਰਨ ਡਈ, ਇਹ ਵੀ ਕੋਈ ਡਰਾਮੇ ਕਰਦਾ ਹੁੰਦਾ ਵਾ?
ਤੇ ਕਰਨ ਤੇ ਨਹੀਂ ਆ।
ਤੂੰ ਤੇ ਮੈਨੂੰ ਬਾਹਰ ਆਖਣ ਡਈ ਆ ਵੀ ਕਿਸੇ ਕੁੜੀ ਨੂੰ ਫੋਨ ਕਰਨ ਡਈ ਐ।
ਨੰਬਰ ਖੋਲ ਕੇ ਨਹੀਂ ਆ ਲੌਕ ਆਪਣੇ ਫੋਨ ਦਾ, ਮੈਂ ਤੁਹਾਨੂੰ ਮੰਮੀ ਹੁਣੇ ਵਿਖਾਉਣੀ ਆ।
ਹਾਲੋ।
ਨਾ ਕਿਹਦਾ ਨੰਬਰ ਹੈ, ਦੱਸ ਮੈਨੂੰ।
ਮੇਲਾ ਮੇਲਾ ਮੰਮੀ ਨੂੰ ਦੱਸ ਕਿਹਦਾ ਨੰਬਰ ਆ?
ਮੰਮੀ, ਇਹ ਤੇ ਲਵ ਦਾ ਨੰਬਰ ਆ।
ਤੇ ਫਿਰ ਐਵੇਂ ਮੈਨੂੰ ਬਾਹਰ ਆਖਣ ਡਈ ਆ ਵੀ ਕਿਸੇ ਕੁੜੀ ਨੂੰ ਫੋਨ ਕਰਨ ਡਈ ਐ।
ਮੈਨੂੰ ਤਾਂ ਮੰਮੀ ਲੱਗਦਾ ਇਹ ਚਾਹੁੰਦੀ ਨਹੀਂ ਵੀ ਮੇਰੇ ਘਰ ਲਾ ਦੋਏ।
ਮੰਮੀ, ਝੂਠ ਬੋਲਣ ਦੀ, ਮੈਂ ਕੁਝ ਨਹੀਂ ਕੀਤਾ ਹੈਗਾ ਵੀ, ਤੇ ਨਾਲੇ ਸੱਚੀ ਗਈ ਆਪਣੀ ਸਹੇਲੀ ਨਾਲ ਫੋਨ ਤੇ ਗੱਲ ਕਰਨੀ, ਨਹੀਂ ਕੱਟਤਾ ਵਾ ਨੰਬਰ ਤੋਂ।
ਜਾਓ ਮੰਮੀ, ਤੁਸੀਂ ਕਿਸੇ ਨੂੰ ਸੱਦ ਕੇ ਲਿਆਓ, ਇਹ ਨਾ ਹੋਏ ਮੇਰੇ ਬੱਚੇ ਦਾ ਨੁਕਸਾਨ ਹੋ ਜੇ।
ਚੱਲ ਮੈਂ ਜਾਣੀ ਆ, ਚੁੱਪ ਕਰ ਤੂੰ ਮੇਰੀ ਧੀ।
ਗੁਰਲੀਨ, ਆਹ ਗੱਲ ਤੇਰੇ ਵਾਸਤੇ ਚੰਗੀ ਨਹੀਂ ਹੈਗੀ, ਜਿੰਨੇ ਤੂੰ ਡਰਾਮੇ ਕਰਦੀ ਆ ਨਾ, ਕੋਈ ਹਾਲ ਨਹੀਂ ਆ ਤੇਰਾ ਵੈਸੇ।
ਤੇਰੀ ਮੰਮੀ ਨੇ ਯਕੀਨ ਕਰ ਲਿਆ ਗੱਲ ਤੇ, ਜਾ ਲਾਲਾ ਜਿੱਥੇ ਤੱਕ ਜ਼ੋਰ ਲੱਗਦਾ ਵਾ, ਤੈਨੂੰ ਮੈਂ ਦੱਸਾਂਗੀ ਹੁਣ।
ਕੋਈ ਗੱਲ ਨਹੀਂ, ਤੇਰਾ ਵੀ ਸੱਚ ਇੱਕ ਦਿਨ ਸਾਰਿਆਂ ਦੇ ਸਾਹਮਣੇ ਆ ਹੀ ਜਾਣਾ ਵਾ। ਕਿੰਨਾ ਟਾਈਮ ਤੱਕ ਤੂੰ ਏਦਾਂ ਡਰਾਮੇ ਕਰ ਲੇਂਗੀ?
ਕੋਈ ਗੱਲ ਨਹੀਂ, ਵੇਖ ਲਾਂਗੇ ਜਾ।
ਵੇ ਤੂੰ ਕਿੱਧਰੋਂ ਆਇਆ ਮੈਂ?
ਉਹ ਮੰਮੀ, ਜਾਣਾ ਕਿੱਥੇ ਸੀ?
ਹਾਂ।
ਉਹ ਸਾਈਨ ਜੇ ਕਰਾਉਣੇ ਸੀ, ਕਿੰਨੇ ਫੇਰੇ ਮਾਰੇ ਤੇ ਲਵ ਆਂਦਾ ਸੀ ਮੇਰੇ ਨਾਲ ਚੱਲ। ਇਹਨੇ ਵੇਖ ਲੋ ਘੜੀ ਚੋਂ ਦੀ ਕਰਾ ਦੇ, ਨਾ ਕੋਈ ਪੈਸਾ ਦੇਣ ਦੀ ਲੋੜ ਪਈ ਏ।
ਤੇ ਚੱਲ ਇਹਨਾਂ ਨੂੰ ਛੱਡ, ਪਹਿਲਾਂ ਕੁੜੀ ਨੂੰ ਸ਼ਹਿਰ ਖੜ।
ਉਹ ਕੀ ਹੋਇਆ ਨਵਦੀਪ ਨੂੰ?
ਨਵਦੀਪ ਨੂੰ ਤਾਂ ਕੁਝ ਨਹੀਂ ਹੋਇਆ, ਉਹ ਦੋ ਜਣੀਆਂ ਲੜ ਪਈਆਂ ਨੇ ਤੇ ਉਹਦੇ ਸੱਟ ਲੱਗ ਗਈ ਹੈ। ਜਾ ਉਹਨੂੰ ਪਹਿਲਾਂ ਸ਼ਹਿਰ ਖੜ।
ਸੱਟ ਲੱਗੀ ਕਿਹਦੀ ਐ?
ਇਹ ਗ- ਗੁਰਲੀਨ ਤੇ।
ਉਹ ਕਿੱਦਾਂ?
ਦੋਵੇਂ ਜਣੀਆਂ ਲੜ ਪਈਆਂ ਨੇ।
ਉਹ ਤੁਹਾਡਾ ਭਲਾ ਹੋ ਜੇ।
ਮੈਨੂੰ ਤੇ ਤੇਰੀ ਸਮਝ ਨਹੀਂ ਲੱਗਦੀ ਵੀ ਤੂੰ ਇੰਨੇ ਡਰਾਮੇ ਕਰ ਕਿੱਦਾਂ ਲੈਨੀ ਆ। ਮੇਰੇ ਤਾਂ ਜਿਗਰ ਦਾ ਤੈਨੂੰ ਮਾਰ ਹੀ ਦਵਾਂ।
ਨੀ ਪਰਾਂ ਹੋ ਜਾ, ਤੈਨੂੰ ਮੈਂ ਕਿਹਾ ਹੱਥ ਨਾ ਲਾਈ ਮੈਨੂੰ।
ਹੱਥ ਨਾ ਲਾਈ ਤੈਨੂੰ। ਤੂੰ ਇੰਨੇ ਪਖੰਡ ਕਿਹੜੀ ਗੱਲੋਂ ਕਰਦੀ? ਚਾਹੀਦਾ ਕੀ ਹੈ ਤੈਨੂੰ?
ਚਾਹੀਦਾ ਮੈਨੂੰ ਬਸ ਇਹ ਵੀ ਤੂੰ ਘਰੋਂ ਨਿਕਲ ਜੇ।
ਤੂੰ ਮੈਨੂੰ ਘਰੋਂ ਕੱਢ ਕੇ ਲੈਣਾ ਕੀ ਹੈ? ਤੂੰ ਜੋ ਲੈਣਾ ਉਦਾਂ ਹੀ ਲੈ ਲਾ। ਹਾਂ,
ਤੈਨੂੰ ਮੈਂ ਦੱਸਾਂ, ਤੂੰ ਨਾ ਮੈਨੂੰ ਚੰਗੀ ਨਹੀਂ ਲੱਗਦੀ। ਮੈਂ ਤੈਨੂੰ ਕਿਹਾ ਮੇਰੇ ਨਾਲ ਪੰਗੇ ਘੱਟ ਲਿਆ ਕਰ। ਨੀ ਤੂੰ ਢੀਠ ਬਣੀ ਆ, ਮੈਨੂੰ ਪਤਾ ਨਹੀਂ ਲੱਗਦਾ ਕਿਹੜੀ ਮਿੱਟੀ ਦੀ ਤੂੰ ਬਣੀ ਆ।
ਮੈਨੂੰ ਤੇਰੀ ਨਹੀਂ ਸਮਝ ਲੱਗਣ ਦੀ ਕਿ ਮੈਂ ਤੇਰਾ ਮਾੜਾ ਕੀ ਕੀਤਾ ਜਿਹੜਾ ਤੂੰ ਮੈਨੂੰ ਵੇਖਣਾ ਨਹੀਂ ਚਾਹੁੰਦੀ। ਕੋਈ ਗੱਲ ਨਹੀਂ, ਲੱਗ ਜਾਣਾ ਪਤਾ ਤੇਰਾ ਹਸਪੀਟਲ ਜਾ ਕੇ। ਲੱਗ ਪਈਆਂ ਪਖੰਡ ਕਰਨ ਫੇਰ।
ਗੱਲ ਕੀ ਹੋਈ ਏ?
ਪਿੰਦਰ, ਕੁਛ ਨਹੀਂ ਹੋਇਆ ਇਹਨੂੰ, ਤੁਸੀਂ ਸਾਰਾ ਟੱਬਰ ਲੱਗਦਾ ਪਾਗਲ ਹੋ ਗਏ ਹੋ।
ਉਹ ਮੰਮੀ ਕਹਿੰਦੀ ਲੜ ਪਈਆਂ ਨੇ।
ਕੋਈ ਨਹੀਂ ਲੜੀਆਂ ਹੈਗੀਆਂ, ਡਰਾਮੇ ਦੀ ਜੇ ਕਰਨ। ਹੁਣੇ ਮੈਂ ਲੜਨ ਦੀ ਸੀ।
ਮੈਂ ਭਾਜੀ ਕਾ- ਕਾਹਦੇ ਪਖੰਡ ਕਰਨੇ ਆ, ਡਰਾਮੇ ਮੈਂ ਕਾਹਦੇ ਕਰਨ ਦੀ ਆ? ਦੀਦੀ ਨੇ ਮੈਨੂੰ ਧੱਕਾ ਮਾਰਿਆ, ਇਹਨੇ ਇਹ ਵੀ ਨਹੀਂ ਵੇਖਿਆ।
ਪਿੰਦਰ, ਇਹਨਾਂ ਦੀਆਂ ਗੱਲਾਂ ਨਾ ਸੁਣ ਕੇ ਤੂੰ ਗੱਡੀ ਬਾਹਰ ਕੱਢ, ਮੈਂ ਇਹਨੂੰ ਲਿਆਉਣੀ ਆ।
ਚਾਬੀ ਕਿੱਥੇ ਆ?
ਉੱਥੇ ਭਾਜੀ ਬਾਹਰ ਪਈ ਆ।
ਤੇ ਸੱਚ ਲਵ ਨੂੰ ਫੋਨ ਕਰਨਾ ਸੀ, ਕੀਤਾ ਕਿ ਨਹੀਂ?
ਨਹੀਂ ਭਾਜੀ, ਮੇਰਾ ਫੋਨ ਨਾ ਅੰਦਰ ਪਿਆ, ਜਾਓ ਲੈ ਆਓ।
ਮੈਂ ਲਿਆਉਣਾ।
ਮੰਮੀ, ਮੈਂ ਵੀ ਨਾਲ ਹੀ ਜਾਣਾ ਵਾ।
ਮੰਮੀ, ਇਹਨੂੰ ਨੀ ਮੈਂ ਖੜਨਾ, ਇਹਦੀ ਵਜ੍ਹਾ ਕਰਕੇ ਸਭ ਕੁਝ ਹੋਣ ਡਿਆ ਵਾ।
ਮੇਰੀ ਵਜ੍ਹਾ ਕਰਕੇ ਕੀ ਹੋਣ ਡਿਆ ਵਾ? ਤੂੰ ਤੇ ਦਈ ਡਰਾਮੇ ਕਰਨ।
ਮੰਮੀ ਜੀ ਇਹਨੇ ਜਾਣਾ ਨਾ, ਮੈਂ ਨੀ ਜਾਣਾ।
ਨਹੀਂ, ਚੁੱਪ ਕਰਕੇ ਬਹਿ ਜਾ, ਹੋਰ ਨਾ ਕਲਾ ਪਾਓ, ਜਾ।
ਮੰਮੀ, ਮੈਂ ਕਾਹਦੀ ਕਲਾ ਪਾਉਂਦੀ? ਕਲਾ ਤੇ ਇਹ ਦਈਏ ਪਾਉਣ।
ਨਵਦੀਪ, ਹੁਣ ਚੁੱਪ ਹੋ ਜਾ।
ਪਿੰਦਰ, ਮੈਂ ਨਾਲ ਜਾਣਾ ਵਾ।
ਉਹ ਚੱਲ ਬਹਿ ਜੇ ਜਾਣਾ ਤੇ।
ਮੈਂ ਨੀ ਭਾਜੀ ਇਹਨੂੰ ਨਾਲ ਖੜਨਾ।
ਚੱਲ ਰਹਿ ਤੂੰ ਘਰੇ, ਘਰ ਵੀ ਤੇ ਰਹਿਣਾ ਕਿਸੇ ਨੇ। ਉਹ ਲਵ ਨੂੰ ਫੋਨ ਲਾਉਣਾ ਹੈ ਨਾ, ਕਿਹੜੇ ਹਸਪਤਾਲ ਜਾਣਾ?
ਭਾਜੀ ਮੈਨੂੰ ਪਤਾ, ਕੋਈ ਗੱਲ ਨੀ, ਮੈਂ ਦੱਸ ਦਾਂਗੀ, ਚਲੋ।
ਪਿੰਦਰ, ਜਿੱਥੇ ਇਹ ਕਹਿਣਗੇ ਨਾ ਉੱਥੇ ਨਾ ਲੈ ਕੇ ਜਾਇਓ, ਹੋਰ ਕਿਤੇ ਲੈ ਕੇ ਜਾਇਓ।
ਚਲੋ ਬਹੋ ਫਿਰ। ਉਹ ਹੋਰ ਕਿੱਥੇ ਖੜਨਾ, ਮੈਨੂੰ ਕੀ ਪਤਾ ਵਾ।
ਬਥੇਰੇ ਹਸਪੀਟਲ ਹੁੰਦੇ ਨੇ ਉੱਥੇ।
ਉਹ ਚੱਲ ਵੇਖ ਲਾਂਗੇ।
ਕਿੱਡੀ ਚਲਾ ਕੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਐਡੀ ਡਰਾਮੇਬਾਜ਼ ਆ ਨਾ, ਕੋਈ ਹਿਸਾਬ ਹੀ ਨਹੀਂ ਆ। ਕਿੱਦਾਂ ਅਥਰੂ ਸੁੱਟਣ ਦੀ ਸੀ ਵੀ ਜਿੱਦਾਂ ਪਤਾ ਨਹੀਂ ਕਿੰਨੀ ਕਿਹਨੂੰ ਪੀੜ ਹੋਣ ਦੀ, ਮਰ ਚੱਲੀ ਹੁੰਦੀ ਜਿੱਦਾਂ।
ਹੂੰ ਆ ਗਏ ਜੇ? ਉਹ ਕਿੱਥੇ ਪਖੰਡਣ?
ਨਵਦੀਪ, ਮੇਰਾ ਤੇ ਜੀ ਕਰਦਾ ਮਾਰਾਂ ਤੇਰੇ ਮੂੰਹ ਤੇ ਚਪੇੜ।
ਕਿਉਂ, ਮੇਰੇ ਕਿਹੜੀ ਗੱਲੋਂ ਮਾਰਨੀ ਆ ਤੁਸੀਂ?
ਆ ਪਾਤਾ ਨਾ ਸਿਆਪਾ।
ਮੈਂ ਕਾਹਦਾ ਸਿਆਪਾ ਪਾਇਆ ਵਾ?
ਉਹ ਧੱਕਾ ਕਾਹਦੇ ਲਈ ਮਾਰਿਆ ਸੀ ਉਹਨੂੰ?
ਹਾਏ ਹਾਏ ਪਿੰਦਰ, ਮੇਰੀ ਗੱਲ ਤੇ ਯਕੀਨ ਕਰ, ਮੈਂ ਨਹੀਂ ਉਹਨੂੰ ਧੱਕਾ ਮਾਰਿਆ, ਜਾਣ ਕੇ ਦਈ ਡਰਾਮੇ ਕਰਨ।
ਉਹ ਕੋਈ ਡਰਾਮੇ ਨੀ ਕਰਨ ਦੀ, ਉਹ ਫਿਰ ਕੇਸ ਕਿੱਦਾਂ ਖਰਾਬ ਹੋ ਗਿਆ?
ਏਦਾਂ ਕਿੱਦਾਂ ਹੋ ਸਕਦਾ? ਉਹ ਤੇ ਪਿੰਦਰ ਝੂਠ ਬੋਲਣ ਦੀ ਆ।
ਉਹ ਨਵਦੀਪ, ਤੇਰਾ ਦਿਮਾਗ ਤੇ ਨਹੀਂ ਖਰਾਬ? ਉਹ ਝੂਠ ਬੋਲਣੀ, ਡਾਕਟਰ ਤੇ ਨਹੀਂ ਨਾ ਝੂਠ ਬੋਲਦੇ। ਉਹ ਰਿਪੋਰਟਾਂ ਜਿਹੜੀਆਂ ਆਈਆਂ ਨੇ।
ਲੈ ਕੇ ਕਿੱਥੇ ਗਏ ਹੁਣ ਉਹਨੂੰ?
ਹਸਪੀਟਲ ਖੜਿਆ, ਹੋਰ ਕਿੱਥੇ ਖੜਨਾ ਸੀ?
ਤੁਹਾਨੂੰ ਮੈਂ ਕਿਹਾ ਸੀ ਨਾ ਹੋਰ ਕਿਤੇ ਲੈ ਕੇ ਜਾਇਓ, ਕਿਤੇ ਉੱਥੇ ਤੇ ਨਹੀਂ ਲੈ ਕੇ ਜਿੱਥੇ ਉਹ ਕਹਿੰਦੀ ਸੀ।
ਉਹ ਦਵਾਈ ਉਹਨਾਂ ਦੀ ਉੱਥੋਂ ਹੀ ਚੱਲਦੀ, ਲਵ ਵੀ ਆ ਗਿਆ, ਲਵ ਨੂੰ ਕਰਤਾ ਹੀ ਫੋਨ। ਪਾਤਾ ਸਿਆਪਾ, ਜਿਹੜੀ ਗੱਲ ਦਾ ਡਰ ਸੀ ਉਹ ਕੰਮ ਕੀਤਾ ਤੂੰ।
ਹੱਦ ਹੋਈ ਤੁਹਾਡੇ ਵਾਲੀ। ਪਿੰਦਰ, ਤੁਸੀਂ ਵੀ ਨਹੀਂ ਮੇਰੇ ਤੇ ਯਕੀਨ ਕਰਨ ਦੇ।
ਨਵਦੀਪ, ਕਿੱਦਾਂ ਯਕੀਨ ਕਰਾਂ?
ਮੈਂ ਸੱਚ ਕਹਿੰਦੀ, ਮੈਂ ਸੱਚੀ ਕੁਝ ਨਹੀਂ ਕੀਤਾ ਹੈਗਾ।
ਪਰ ਮੈਂ ਦੱਸ ਹੁਣ ਕੀ ਕਰਾਂ?
ਤੁਸੀਂ ਮੇਰਾ ਸਾਥ ਤੇ ਦੇ ਸਕਦੇ ਹੋ ਨਾ।
ਉਹ ਚੱਲ ਠੀਕ ਆ ਯਾਰ।
ਪਰ ਪਿੰਦਰ ਸੱਚੀ ਮੈਂ
ਹੁਣ ਤੇਰੇ ਕਰਕੇ ਨਾ ਵੇਖੀ ਮੈਨੂੰ ਵੀ ਗੱਲਾਂ ਸੁਣਨੀਆਂ ਪੈਣੀਆਂ। ਉਹ ਮੰਮੀ ਤਾਂ ਉੱਥੇ ਡੈ ਪਈ ਸੀ ਮੇਰੇ ਵੱਲ ਨੂੰ ਘੂਰੀਆਂ ਕੱਢਣ।
ਪਿੰਦਰ, ਉਹ ਝੂਠ ਬੋਲਣ ਦੀ ਹੈ, ਤੁਸੀਂ ਸਮਝਦੇ ਕਿਉਂ ਨਹੀਂ ਜੇ?
ਉਹ ਕੀ ਸਮਝਾਂ, ਮੈਨੂੰ ਨਹੀਂ ਉਹ ਕੁਝ ਵੀ ਸਮਝ ਲੱਗਣ ਡਈ। ਆਉਣਗੇ ਨਾ, ਕਰ ਲਈ ਗੱਲ ਉਹਨਾਂ ਨਾਲ ਆਪੀ। ਨਹੀਂ ਚੱਲ ਜਾ ਉੱਥੇ ਪਹੁੰਚ ਜਾ ਜਾ ਕੇ।
ਮੈਂ ਮੈਂ ਉਹਨਾਂ ਨਾਲ ਕੀ ਗੱਲ ਕਰਨੀ ਆ? ਤੁਹਾਨੂੰ ਹੀ ਨਹੀਂ ਮੇਰੇ ਤੇ ਯਕੀਨ ਹੈਗਾ।
ਚੁ-
ਉਹਨਾਂ ਨੇ ਸਵਾਹ ਮੇਰੀ ਗੱਲ ਮੰਨਣੀ ਆ।
ਹੁਣ ਆਉਣਗੇ ਨਾ ਤੇ ਬਹੁਤਾ ਤਮਾਸ਼ਾ ਨਾ ਲਾਇਓ ਘਰ 'ਚ, ਚੁੱਪ ਕਰਕੇ ਬੈਠੀ ਰਹੀ। ਜੇ ਗਲਤੀ ਕਰ ਲਈ ਹੈ ਤੇ ਮੰਨ ਜੀ।
ਮੈਂ ਗਲਤੀ ਕੀਤੀ ਨਹੀਂ, ਮੈਂ ਕਿਹੜੀ ਗੱਲ ਮੰਨਾਂ? ਜੇ ਤੇ ਮੈਂ ਕੀਤੀ ਹੋਈ ਮੈਂ ਮੰਨ ਵੀ ਲਵਾਂ।
ਚੱਲ ਠੀਕ ਆ। ਹੋਰ ਫਿਰ ਕਿੱਦਾਂ ਹੋ ਗਿਆ?
ਪਿੰਦਰ, ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਕਿੱਦਾਂ ਹੋ ਗਿਆ, ਕਿੱਦਾਂ ਨਹੀਂ ਹੋ ਗਿਆ, ਪਰ ਉਹ ਝੂਠ ਬੋਲਣ ਦੀ ਹੈ।
ਤੂੰ ਉਹਦੇ ਅੰਦਰ ਕਰਨ ਕੀ ਗਈ, ਮੈਨੂੰ ਇਹ ਦੱਸ ਪਹਿਲਾਂ।
ਉਹ ਫੋਨ ਤੇ ਦੇਈ ਆਪਣੀ ਸਹੇਲੀ ਨਾਲ ਗੱਲ ਕਰਨ।
ਉਹ ਫੇਰ ਫੋਨ ਵਾਲੀਆਂ ਗੱਲਾਂ, ਉਹ ਵੀ ਫੋਨ ਤੇ ਤੂੰ ਵੀ ਫੋਨ ਤੇ। ਪਰ ਉਹ ਹੱਦ ਹੋ ਗਈ ਤੁਹਾਡੇ ਵਾਲੀ।
ਮੈਨੂੰ ਸਮਝ ਨਹੀਂ ਲੱਗਣ ਦੀ ਵੀ ਚੱਕਰ ਬਣਿਆ ਕੀ ਹੈ।
ਬਹਿ ਜਾ ਇੱਥੇ, ਮੈਂ ਨਾ ਗੁਰਲੀਨ ਪਾਣੀ ਲਿਆਵਾਂ ਤੇਰੇ ਲਈ।
ਮੰਮੀ, ਮੈਂ ਨਹੀਂ ਪਾਣੀ ਪੀਣਾ। ਲਵ, ਤੁਸੀਂ ਮੇਰੇ ਨਾਲ ਕੱਪੜੇ ਕੱਢੋ, ਮੈਂ ਚੱਲ ਜਾਣਾ ਇੱਥੇ, ਮੈਂ ਨਹੀਂ ਰਹਿਣਾ।
ਗੁਰਲੀਨ, ਤੂੰ ਕੱਲਿਆ ਨਹੀਂ ਜਾਣਾ। ਮੰਮੀ, ਮੈਂ ਵੀ ਇਹ ਘਰ ਚੋਂ ਚੱਲਿਆ ਵਾਂ। ਹੁਣ ਆਪਾਂ ਇਹ ਘਰ 'ਚ ਨਹੀਂ ਰਹਿਣਾ। ਇਹ ਤੋਂ ਵੱਧ ਕੀ ਹੋਣਾ ਵਾ ਜੋ ਹੋ ਗਿਆ ਵਾ? ਤੇ ਜਾਂ ਫਿਰ ਭਾਬੀ ਨਵਦੀਪ ਨੂੰ ਇਹ ਘਰੋਂ ਕੱਢੋ।
ਉਹ ਤੇ ਕਿੱਥੇ ਧੱਕੇ ਖਾਣਗੇ ਉਹ?
ਮੰਮੀ, ਧੱਕੇ ਖਾਣੇ ਉਹਦੇ ਇਸੇ ਵਜ੍ਹਾ ਦੇ ਨੇ। ਵੇਖੋ ਨਾ ਕੰਮ ਕਿੱਥੋਂ ਤੱਕ ਪਹੁੰਚ ਗਿਆ ਵਾ। ਲੜਾਈਆਂ ਝਗੜੇ ਛੋਟੇ ਮੋਟੇ ਘਰਾਂ 'ਚ ਹੁੰਦੇ ਨੇ, ਪਰ ਵੇਖੋ ਵੀ ਅੱਜ ਗੱਲ ਚੱਲ ਕਿੱਧਰ ਨੂੰ ਗਈ ਆ। ਮੇਰੇ ਕੋਲ ਬਰਦਾਸ਼ਤ ਤੋਂ ਬਾਹਰ ਜੇ। ਇਹ ਤੋਂ ਪਹਿਲਾਂ ਮੈਂ ਕੋਈ ਹੋਰ ਸਟੈਪ ਚੁੱਕਾਂ, ਉਹਨੂੰ ਭਾਬੀ ਨਵਦੀਪ ਨੂੰ ਹੁਣੇ ਦੇ ਹੁਣੇ ਘਰੋਂ ਕੱਢੋ ਬਾਹਰ।
ਮੰਮੀ, ਕੀ ਸੋਚਣ ਦੇ ਜੇ? ਜੇ ਤੁਸੀਂ ਉਹਨਾਂ ਨੂੰ ਨੀ ਨਾ ਕੱਢਣਾ ਤੇ ਫਿਰ ਅਸੀਂ ਚੱਲ ਜਾਂਦੇ ਹਾਂ। ਚਲੋ ਗੁਰਲੀਨ, ਉੱਠੋ, ਆਪਾਂ ਚੱਲੀਏ।
ਲਵ, ਆ ਵੇਖ ਮੇਰੇ ਹੱਥਾਂ ਵੱਲ, ਇਹਨੂੰ ਕਿੱਥੇ ਖੜੇਗਾ?
ਮੰਮੀ, ਤੁਸੀਂ ਕਾਹਤੋਂ ਹੱਥ ਜੋੜਦੇ ਹੋ? ਜੋੜਨ ਵਾਲੇ ਨੇ ਜੋੜੇ ਨਹੀਂ, ਸਾਰੀ ਮੇਰੀ ਦੁਨੀਆ ਜਾੜ ਕੇ ਰਾਤੀ ਆ। ਆਪਾਂ ਨੂੰ ਲਵ ਰਹਿਣਾ, ਚਲੋ ਚੱਲੀਏ, ਮੇਰੇ ਕੱਪੜੇ ਪਾਓ।
ਚੱਲ ਗੁਰਲੀਨ, ਤੂੰ ਚੁੱਪ ਹੋ ਜਾ, ਕੋਈ ਗੱਲ ਨਹੀਂ। ਮੰਮੀ, ਚੱਲੇ ਜੇ ਹੁਣ ਆਪਾਂ।